ਗੁਰਦਾਸ ਮਾਨ ਦਾ ਬਹੁਤ ਮਸ਼ਹੂਰ ਗੀਤ ਛੱਲਾ ਇੱਥੇ ਸ਼ੂਟ ਹੋਇਆ ਸੀ। ਦੋਸਤੋ, ਗੁਰਦਾਸ ਮਾਨ ਦਾ ਜਿਹੜਾ ਮਸ਼ਹੂਰ ਗੀਤ ਸੀ ਛੱਲਾ, ਉਹਦੀ ਸ਼ੂਟਿੰਗ ਹੋਈ ਸੀ ਜਿਹੜੀ ਉਹ ਇਸ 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 ਜਗ੍ਹਾ ਦੇ ਉੱਤੇ ਹੀ ਹੋਈ ਸੀ। ਤੁਸੀਂ ਅਕਸਰ ਹੀ ਇਸ ਮੰਦਿਰ ਦਾ ਸੀਨ ਹੈ ਜਿਹੜਾ ਤੁਸੀਂ ਗੁਰਦਾਸ ਮਾਨ ਦਾ ਜਿਹੜਾ ਗੀਤ ਹੈ ਉਸ ਦੇ ਸ਼ੁਰੂ ਦੇ ਵਿੱਚ ਵੀ ਦੇਖੋਗੇ ਤੇ ਪੂਰੇ ਗੀਤ ਦੇ ਵਿੱਚ ਉਹ ਛੱਲਾ ਗਾ ਰਹੇ ਹੁੰਦੇ ਨੇ ਜਦੋਂ ਰਾਜ ਬੱਬਰ ਇਸ ਰਸਤਿਓਂ ਆਉਂਦੇ ਨੇ, ਕਿਉਂਕਿ ਛੱਲਾ ਜਿਹੜਾ ਗੀਤ ਸੀ ਇਹ ਉੱਨੀ ਸੌ ਬਿਆਸੀ ਦੇ ਵਿੱਚ ਰਿਲੀਜ਼ ਹੋਈ ਪੰਜਾਬੀ ਫਿਲਮ ਲੌਂਗ ਦਾ ਲਿਸ਼ਕਾਰਾ ਦੇ ਵਿੱਚ ਸੀ, ਜਿਸ ਦੇ ਵਿੱਚ ਗੁਰਦਾਸ ਮਾਨ ਇਸ ਜਗ੍ਹਾ ਦੇ ਉੱਤੇ ਛੱਲਾ ਗੀਤ ਗਾ ਰਹੇ ਹੁੰਦੇ ਨੇ ਤੇ ਰਾਜ ਬੱਬਰ ਜਿਹੜੇ ਨੇ ਉਹਨੂੰ ਮਿਲਣ ਲਈ ਇੱਧਰੋਂ ਹੱਥ 'ਚ ਇੱਕ ਫਾਈਲ ਜਿਹੀ ਫੜੀ ਇੱਧਰੋਂ ਆ ਰਹੇ ਹੁੰਦੇ ਨੇ ਤੇ ਸਕਰੀਨਸ਼ਾਟ ਤੁਹਾਨੂੰ ਲਾ ਦਿੱਤੇ ਜਾਣਗੇ ਨਾਲ। ਇਹ ਫਿਲਮ ਹਰਪਾਲ ਟਿਵਾਣਾ ਵੱਲੋਂ, ਨਿਰਮਾਤਾ ਅਤੇ ਨਿਰਦੇਸ਼ਕ ਜੀ ਹਰਪਾਲ ਟਿਵਾਣਾ ਸੀ, ਉਹਨਾਂ ਵੱਲੋਂ ਬਣਾਈ ਗਈ ਸੀ। ਇਸ ਦੇ ਵਿੱਚ ਓਮਪੁਰੀ ਤੇ ਨੀਨਾ ਟਿਵਾਣਾ ਤੇ ਮੇਹਰ ਮਿੱਤਲ ਦੇ ਖਾਸ ਰੋਲ ਸਨ। ਇਹਦੇ ਵਿੱਚ ਮੇਹਰ ਮਿੱਤਲ, ਰੁਲੀਆ ਕੁੱਬਾ ਤੇ ਨਿਰਮਲ ਰਿਸ਼ੀ ਗੁਲਾਬੋ ਮਾਸੀ ਦੇ ਮਸ਼ਹੂਰ ਕਰੈਕਟਰ ਹੋਏ ਸਨ। ਗੁਰਦਾਸ ਮਾਨ ਦਾ ਛੱਲਾ ਗੀਤ ਹੈ ਜਿਹੜਾ ਉਹ ਉਦੋਂ ਤੋਂ ਹੀ ਮਸ਼ਹੂਰ ਹੋਇਆ ਸੀ। ਇਹ ਛੱਲਾ ਕਾਲੀਆਂ ਮਿਰਚਾਂ ਮੌਰਾ ਪੀ ਕੇ ਮਰਸਾਂ, ਇਹ ਗਾਣੇ ਦੇ ਬੋਲ ਸੀ ਤੇ ਇਹ ਉਹੀ ਜਗ੍ਹਾ ਦੋਸਤੋ। ਆਹ ਤੁਸੀਂ ਸਕਰੀਨਸ਼ਾਟ ਦੇ ਵਿੱਚ ਮਿਲਾ ਸਕਦੇ ਹੋ ਤੇ ਇੱਥੇ ਗੁਰਦਾਸ ਮਾਨ ਗਾ ਰਿਹਾ ਹੁੰਦਾ ਤੇ ਬੈਕਗਰਾਉਂਡ ਦੇ ਵਿੱਚ ਇਸ ਜਗ੍ਹਾ ਦੀ ਲੋਕੇਸ਼ਨ ਆ ਰਹੀ ਹੁੰਦੀ ਹੈ।
ਜਿਹੜਾ ਲੌਂਗ ਦਾ ਲਿਸ਼ਕਾਰਾ ਚੱਲਿਆ ਸੀ ਨਾ, ਕੱਲਾ ਗੀਤ ਉਹ ਉੱਥੇ ਫਿਲਮਾਇਆ ਸੀ ਆ ਬਾਬੇ ਦੀ ਸਮਾਧ ਤੇ, ਸਮਝੇ ਕਿ ਨਹੀਂ?
ਹਾਂਜੀ, ਹਾਂ, ਉਹ ਬਾਬੇ ਦੀ ਸਮਾਧ ਤੇ। ਹਾਂ, ਹਾਂਜੀ,
ਤੇ ਬਾਕੀ ਉਹ ਪਰਲੇ ਕਿਲੇ ਸ਼ੂਟਿੰਗ ਹੋਈ ਸੀ
ਠੀਕ ਹੈ ਜੀ। ਲੌਂਗ ਦਾ ਲਿਸ਼ਕਾਰਾ ਫਿਲਮ ਪੰਜਾਬੀ, ਹਾਂਜੀ, ਉੱਨੀ ਸੌ ਬਿਆਸੀ 'ਚ ਰਿਲੀਜ਼ ਹੋਈ ਸੀ, ਅਠੱਤਰ 'ਚ ਸ਼ੂਟਿੰਗ ਹੋਈ ਹੈ।
ਲੌਂਗ ਦਾ ਲਿਸ਼ਕਾਰਾ ਪੰਜਾਬੀ ਫਿਲਮ ਦੀ। ਹਾਂ ਹਾਂ ਹਾਂ, ਸੱਤਰ ਸੱਤਰ ਇੱਥੇ ਆਉਂਦੇ ਰਹੇ ਨੇ ਨਾ ਇੱਥੇ।
ਹਾਂਜੀ, ਹਾਂ, ਫਿਲਮ ਬਣੀ ਹੈ। ਅੱਛਾ, ਸਰਪੰਚ ਦਾ ਰੋਲ ਉਹਦੇ ਵਿੱਚ
ਅਰਜਨ ਸਿੰਘ ਸੀ ਬੰਦਾ ਜਿਹਨੇ ਕਰਿਆ ਸੀ, ਪਟਿਆਲੇ ਲਾਇਬ੍ਰੇਰੀਅਨ ਸੀ ਫਿਜ਼ੀਕਲ ਕਾਲਜ ਦਾ, ਉੱਥੇ ਮੈਂ ਕੋਰਸ ਕਰਿਆ ਸੀ।
ਲਾਇਬ੍ਰੇਰੀਅਨ ਸੀ ਪਟਿਆਲੇ। ਅੱਛਾ,
ਗੁਰਦਾਸ ਮਾਨ ਨੇ ਵੀ ਉੱਥੇ ਕਰਿਆ ਸੀ।
ਠੀਕ ਹੈ। ਇਹ ਹਰਪਾਲ ਟਿਵਾਣਾ ਦੀ ਫਿਲਮ ਸੀ।
ਹਰਪਾਲ ਟਿਵਾਣਾ ਦੀ ਫਿਲਮ ਸੀ, ਨੀਨਾ ਟਿਵਾਣਾ ਉਹਦੀ ਮਾਮੜੀ ਸੀ ਆਪਣਾ ਇਹਦੀ ਰਾਜ ਬੱਬਰ ਦੀ।
ਹਾਂ, ਵਾਹ ਜੀ, ਸਹੀ, ਰਾਜ ਬੱਬਰ ਦੀ। ਤੇ ਅਗਰ ਮੈਂ ਤੁਹਾਨੂੰ ਦੱਸਾਂ ਕਿ ਇਹ ਜਗ੍ਹਾ ਹੈ ਕਿੱਥੇ, ਤਾਂ ਇਹ ਅੱਜ ਕੱਲ੍ਹ ਮੇਰੇ ਖਿਆਲ 'ਚ ਮਲੇਰਕੋਟਲਾ ਜ਼ਿਲ੍ਹਾ ਪੈ ਜਾਂਦਾ ਤੇ ਇਹ ਜਦੋਂ ਮਲੇਰਕੋਟਲਾ ਤੋਂ ਨਾਭਾ ਪਟਿਆਲਾ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਬਾਗੜੀਆਂ ਲੰਘ ਕੇ ਸਾਹਮਣੇ ਮਲੇਰਕੋਟਲਾ ਤੋਂ ਜਿਹੜੀ ਨਾਭਾ ਨੂੰ ਰੋਡ ਜਾਂਦੀ ਹੈ ਪਟਿਆਲਾ ਨੂੰ, ਉਹ ਰੋਡ ਹੈ। ਬਾਗੜੀਆਂ ਦੇ ਵਿੱਚ ਤਕਰੀਬਨ ਜਿਹੜੀ ਫਿਲਮ ਬਣੀ ਸੀ ਲੌਂਗ ਦਾ ਲਿਸ਼ਕਾਰਾ, ਉਹਦੀ ਜ਼ਿਆਦਾਤਰ ਸ਼ੂਟਿੰਗ ਸੀ ਜਿਹੜੀ ਉਹ ਬਾਗੜੀਆਂ ਦੇ ਵਿੱਚ ਹੋਈ ਸੀ। ਬਾਗੜੀਆਂ ਪਿੰਡ ਇੱਥੋਂ ਬਿਲਕੁਲ ਇੱਕ ਕਿਲੋਮੀਟਰ 'ਤੇ ਹੈ।